ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ, ਟਾਈਮ ਦੇਖ ਲਓ, 9:45 ਹੋ ਗਏ, 9:45 ਹੋ ਗਏ। ਤੇ ਕਿਚਨ ਚੋਂ ਫ੍ਰੀ ਹੋ ਕੇ ਹੁਣ ਦਵਿੰਦਰ ਘਰੋਂ ਗਏ ਨੇ, ਜਦ ਤੱਕ ਜਾਂਦੇ ਨਹੀਂ, ਆਹ ਦੇ ਦੇ ਮੈਨੂੰ, ਸ਼ੂਜ਼ ਤੇ ਕੱਪੜਾ ਮਾਰ ਕੇ ਦੇ ਦੇ ਮੈਨੂੰ, ਆਹ ਕੱਪੜੇ ਫੜਾ ਦੇ, ਟਾਵਲ ਬਾਹਰ ਪਾ ਕੇ ਆਈ ਹਾਂ। ਹੁਣ ਉਹਨਾਂ ਨੂੰ ਭੇਜ ਕੇ ਚਲੇ ਗਏ ਆਪਦੇ ਕੰਮ ਧੰਦੇ ਜੋ ਵੀ ਕਰਨੇ ਸੀ। ਹੁਣ ਆਹ ਰੂਮ ਦੀ ਸਫਾਈ ਵੱਲ ਹੁੰਦੀ। ਸਵੇਰ ਦੀ ਮੈਂ ਸੋਚ ਰਹੀ ਸੀ ਕਰਾਂ ਕਰਾਂ, ਪਰ ਫਿਰ ਮੈਨੂੰ ਅੱਜ ਜੇ ਵਿੱਚੋਂ ਮੈਨੂੰ ਰੋਕਣਗੇ ਟੋਕਣਗੇ, ਫਿਰ ਮੈਨੂੰ ਮਜ਼ਾ ਨਹੀਂ ਆਉਂਦਾ ਕੰਮ ਕਰਨ ਦਾ, ਹਨਾ। ਮੈਨੂੰ ਐਂ ਹੁੰਦਾ ਇੱਕ ਵਾਰ ਮੈਂ ਲੱਗ ਗਈ, ਵਿੱਚੋਂ ਮੈਨੂੰ ਕੋਈ ਹਟਾਵੇ ਨਾ ਕੰਮ ਤੇ, ਬਸ ਫਿਰ ਮੇਰਾ ਜੀਅ ਜਿਹਾ ਖਿੱਝ ਜਾਂਦਾ, ਮੇਰਾ ਜੀਅ ਨਹੀਂ ਲੱਗਦਾ ਫਿਰ ਕੰਮ ਵਿੱਚ। ਇਸ ਕਰਕੇ ਮੈਂ ਸਵੇਰ ਦਾ ਕੁਛ ਨਹੀਂ ਕਰਿਆ। ਹੁਣ ਆਹ ਰੂਮ ਦੀ ਅੱਜ ਕਰਦੇ ਹਾਂ deep cleaning, ਇੱਕ ਇੱਕ ਰੂਮ ਦੀ ਕਰਿਆ ਕਰੂੰ। ਇਸ ਤੋਂ ਬਾਅਦ ਫਿਰ ਨੈਕਸਟ ਡੇ ਮੈਂ ਆਪਣੇ ਰੂਮ ਦੀ ਕਰੂੰਗੀ, ਹੈ ਨਾ। ਇੱਦਾਂ ਹੌਲੀ ਹੌਲੀ ਸਾਰੇ ਘਰ ਦੀ ਇੱਕ ਵਾਰ ਕਲੀਨਿੰਗ ਹੋ ਜੂ। ਪਤਾ ਕੀ ਹੈ, ਪੇਂਟ ਨਹੀਂ ਹੋਇਆ ਹੋਇਆ, ਜਸਟ ਪ੍ਰਾਈਮਰ ਆ। ਪ੍ਰਾਈਮਰ ਤੇ ਬੜੀ ਜਲਦੀ ਨਿੱਕੇ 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 ਜਾਲੇ ਜਿਹੇ ਲੱਗੇ ਹੁੰਦੇ ਨੇ। ਮੈਨੂੰ ਐਂ ਹੁੰਦਾ ਜੇ ਕਈ ਕਈ ਵਾਰ ਘਰੇ ਕੋਈ ਆ ਜੇ ਤਾਂ ਨਿਗਾਹ ਪੈ ਜਾ ਹੈ, ਕਹਿਣਗੇ ਇਹਨਾਂ ਦੇ ਕਿੰਨੇ ਜਾਲੇ ਲੱਗੇ ਹੋਏ ਨੇ। ਕਈ ਵਾਰ ਕੋਈ ਦਿਖ ਵੀ ਜਾਂਦਾ, ਕੋਈ ਦਿਖਦਾ ਨਹੀਂ। ਮੈਨੂੰ ਐਂ ਵਹਿਮ ਹੋਇਆ ਪਿਆ ਮਨ ਵਿੱਚ ਵੀ ਮੈਂ ਇੱਕ ਵਾਰ ਸਫਾਈ ਕਰਦਾ, ਹਨਾ, ਕਿਉਂਕਿ ਆਪਦੀ ਵੀ ਨਜ਼ਰ ਚਲੀ ਜਾਂਦੀ ਕਈ ਵਾਰ ਉਹ ਜਾਲਿਆਂ ਤੇ, ਤਾਂ ਐਂ ਹੁੰਦਾ ਵੀ ਆਹ ਲੱਗਿਆ ਪਿਆ, ਹੋਰ ਪਤਾ ਨਹੀਂ ਕਿੰਨੇ ਕੁ ਲੱਗੇ ਪਏ ਹੋਣਗੇ। ਤੇ ਥੋੜ੍ਹਾ ਥੋੜ੍ਹਾ ਡਸਟ ਮਾਰ ਕੇ ਕੰਧਾਂ ਤੇ ਪੱਖਾ ਸਾਫ਼ ਕਰਕੇ ਡਸਟਿੰਗ ਕਰ ਦੇਣਾ। ਬਾਕੀ ਵਿੰਡੋਜ਼ ਦੀ ਮੈਨੂੰ ਕੋਈ ਉਹ ਫਿਕਰ ਨਹੀਂ ਹੈਗਾ, ਉਹ ਹੈਲਪਰ ਰੂਟੀਨ 'ਚ ਕਰਦੇ ਰਹਿੰਦੇ, ਵਿੰਡੋ ਸਾਫ਼ ਹੁੰਦੇ ਰਹਿੰਦੇ ਨੇ, ਪਰ ਜਿਹੜਾ ਮੇਰਾ ਕੰਮ ਹੈ ਮੈਂ ਉਹ ਆਪਦਾ ਕੰਮ ਕਰੂੰਗੀ। ਕਰਦੇ ਹਾਂ ਸਫਾਈ, ਹੁੰਦੇ ਹਾਂ ਸ਼ੁਰੂ। ਐਨੇ ਤੁਸੀਂ ਦੇਖੋ ਅੱਜ ਸਵੇਰ ਦਾ ਮੇਰਾ ਬ੍ਰੇਕਫਾਸਟ ਦਾ ਕੀ ਰੂਟੀਨ ਰਿਹਾ। ਅੱਜ ਬਹੁਤ ਟਾਈਮ ਬਾਅਦ ਮੈਂ ਗ੍ਰੀਨ ਮੂੰਗੀ ਦਾਲ ਦੇ ਚੀਲੇ ਬਣਾਏ ਸੀ, ਬਹੁਤ ਟੇਸਟੀ ਲੱਗੇ, ਇੱਕ ਡਿਫਰੈਂਟ ਜਿਹਾ ਬ੍ਰੇਕਫਾਸਟ ਹੋ ਗਿਆ ਤੇ ਬਹੁਤ ਹੀ ਹੈਲਦੀ ਤੇ ਪ੍ਰੋਟੀਨ ਰਿਚ। ਤੁਸੀਂ ਇਹਨੂੰ ਦੇਖੋ ਤੇ ਆਪਾਂ ਸ਼ੁਰੂ ਹੁੰਦੇ ਹਾਂ ਸਫਾਈ ਵੱਲ। ਮੈਂ ਰਾਤ ਭਿਉਂਤੀ ਸੀ ਸਾਬਤ ਹਰੀ ਮੂੰਗੀ ਦਾਲ ਤੇ ਸਵੇਰੇ ਮੈਂ ਉਹਨੂੰ ਗ੍ਰਾਈਂਡਰ ਜਾਰ 'ਚ ਪਾ ਲਿਆ, 2-3 ਕਲੀਆਂ ਲਸਣ ਦੀਆਂ ਪਾ ਲਈਆਂ, 2 ਹਰੀਆਂ ਮਿਰਚਾਂ ਪਾ ਲਈਆਂ ਤੇ ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਹੁਣ ਕਰੂੰਗੀ ਗ੍ਰਾਈਂਡ ਤਾਂ ਕਿ ਇੱਕ ਸਮੂਥ ਜਿਹਾ ਪੇਸਟ ਬਣ ਜੇ ਇਹਦਾ। ਤੇ ਦਾਲ ਮੈਂ ਗ੍ਰਾਈਂਡ ਕਰ ਲਈ ਤੇ ਬਾਕੀ ਟੈਕਸਚਰ ਆਪਾਂ ਜਦੋਂ ਕੁਛ ਇਹਦੇ ਵਿੱਚ ਸਬਜ਼ੀਆਂ ਪਾਵਾਂਗੇ, ਜਿਵੇਂ ਮੈਂ ਪਿਆਜ਼, ਸ਼ਿਮਲਾ ਮਿਰਚ, ਬਰੀਕ ਟਮਾਟਰ ਕੱਟਿਆ ਹੋਇਆ ਇਹ ਪਾਉਂਗੀ, 3-4 ਚੀਜ਼ਾਂ, ਫਿਰ ਮੈਂ ਟੈਕਸਚਰ ਉਦੋਂ ਐਡਜਸਟ ਕਰ ਲੂੰਗੀ, ਇਹਦਾ ਚੀਲੇ ਵਾਲਾ ਕਰ ਲੂੰਗੀ। ਹੁਣ ਤਾਂ ਇਹ ਥੋੜ੍ਹਾ ਜਿਹਾ ਜ਼ਿਆਦਾ ਥਿੱਕ ਹੈ ਤੇ ਇਹਨੂੰ ਪਤਲਾ ਕਰਕੇ ਬਣਾਉਂਗੀ। ਇੱਧਰ ਦੇਖੋ ਬਣ ਰਿਹਾ ਚੀਲਾ, ਬਹੁਤ ਜ਼ਿਆਦਾ ਟੇਸਟੀ ਚੀਲੇ ਬਣਦੇ ਨੇ ਸਾਬਤ ਮੂੰਗੀ ਦਾਲ ਦੇ। ਦਲੀ ਹੋਈ ਪੀਲੀ ਮੂੰਗੀ ਦਾਲ ਹੁੰਦੀ ਉਹਦੇ ਵੀ ਬਹੁਤ ਟੇਸਟੀ ਬਣਦੇ ਨੇ, ਇਹਦੇ ਵੀ ਬਹੁਤ ਟੇਸਟੀ ਬਣਦੇ ਨੇ, ਪਰ ਮੈਨੂੰ ਜ਼ਿਆਦਾ ਦਲੀ ਹੋਈ ਮੂੰਗੀ ਜਿਹੜੀ ਹੁੰਦੀ ਪੀਲੀ ਵਾਲੀ ਉਹਦੇ ਸਵਾਦ ਲੱਗਦੇ ਨੇ। ਇਹ ਵੀ ਅੱਛੇ ਲੱਗਦੇ ਨੇ ਪਰ ਇਹਦੇ ਕੰਪੈਰੀਟਿਵਲੀ ਉਹ ਜ਼ਿਆਦਾ ਸਵਾਦ ਲੱਗਦੇ ਨੇ। ਤੇ ਬਹੁਤ ਹੀ ਸੋਫਟ, ਬਹੁਤ ਹੀ ਟੇਸਟੀ ਚੀਲੇ ਬਣਦੇ ਨੇ, ਹੈਲਦੀ ਵੀ ਹੁੰਦੇ ਨੇ, ਪ੍ਰੋਟੀਨ ਰਿਚ ਵੀ ਹੁੰਦੇ ਨੇਗੇ। ਬੱਚਿਆਂ ਨੂੰ ਵੀ ਆਪਾਂ ਖਵਾ ਸਕਦੇ ਹਾਂ, ਜੇ ਉਹ ਦਾਲ ਨਹੀਂ ਖਾਂਦੇ ਚੀਲੇ ਬਣਾ ਕੇ ਖਵਾ ਸਕਦੇ ਹਾਂ ਉਹਨਾਂ ਨੂੰ। ਤੇ ਇਹ ਦੋਨੇ ਚੀਲੇ ਮੈਂ ਐਂਡ 'ਤੇ ਆ ਕੇ ਦੂਜਾ ਜਿਹੜਾ ਪਹਿਲਾਂ ਬਣਾਇਆ ਹੁੰਦਾ ਠੰਡਾ ਹੋ ਜਾਂਦਾ, ਫਿਰ ਮੈਂ ਜੋ ਦੂਜਾ ਚੀਲਾ ਬਣ ਜਾਂਦਾ ਉਹਨੂੰ ਵੀ ਤਵੇ ਦੇ ਨਾਲ ਹੀ ਰੱਖ ਕੇ ਗਰਮ ਕਰ ਲੈਂਦੀ ਹੁੰਦੀ ਹਾਂ, ਕ੍ਰਿਸਪ ਜਿਹਾ ਕਰ ਲੈਂਦੀ ਥੋੜ੍ਹੇ, ਮੈਨੂੰ ਕ੍ਰਿਸਪ ਜਿਹੇ ਪਸੰਦ ਨੇ।
ਹੁਣ ਮੈਂ ਲੱਗ ਗਈ ਸੀ ਸਫਾਈ ਕਰਨ, ਆਪਦਾ ਬ੍ਰੇਕਫਾਸਟ ਕਰਕੇ, ਸਾਰਾ ਕੰਮ ਕਰਕੇ। ਅੱਜ ਆਹ ਵਾਲੇ ਰੂਮ ਦੀ ਕਲੀਨਿੰਗ ਕਰਨੀ ਸੀ ਅਤੇ ਉੱਪਰ ਮੈਂ ਕੰਧਾਂ ਵਗੈਰਾ ਝਾੜਤੀਆਂ ਸੀਗੀਆਂ ਸਾਰੀਆਂ, ਡਸਟਰ ਮਾਰਤਾ ਸੀ ਕੰਧਾਂ 'ਤੇ, ਛੱਤ 'ਤੇ। ਅਤੇ ਹੁਣ ਮੈਂ ਆਹ ਕਰ ਰਹੀ ਹਾਂ, ਗੱਦੇ ਸਾਈਡ 'ਤੇ ਹਟਾ ਦੂੰਗੀ ਤਾਂ ਕਿ ਮੈਂ ਉੱਪਰ ਨਾ ਸਟੈਪ ਰੱਖ ਕੇ ਅਤੇ ਪੱਖਾ ਸਾਫ਼ ਕਰ ਸਕਾਂ, ਕਿਉਂਕਿ ਫਿਰ ਬੈੱਡ ਆ ਘੋੜੀ ਵੀ ਨਹੀਂ ਲੱਗਦੀ ਹੈਗੀ। ਬੈੱਡ ਦੇ ਉੱਪਰ ਸਟੈਪ ਰੱਖ ਕੇ, ਟੇਬਲ ਰੱਖ ਕੇ ਫਿਰ ਪੱਖਾ ਈਜ਼ੀਲੀ ਸਾਫ਼ ਹੋ ਜਾਂਦਾ ਗਾ, ਕਿਉਂਕਿ ਬੈੱਡ ਦੇ ਬਿਲਕੁਲ ਸੈਂਟਰ 'ਚ ਆ ਗਿਆ ਫੈਨ। ਇਹ ਰੂਮ 'ਚ ਮੈਂ ਯੂਜ਼ ਨਹੀਂ ਕਰਦੇ ਤਾਂ ਪੱਖਾ ਘੱਟ ਹੀ ਗੰਦਾ ਸੀ, ਇੰਨਾ ਜ਼ਿਆਦਾ ਗੰਦਾ ਨਹੀਂ ਸੀ, ਬਸ ਥੋੜ੍ਹੀ ਬਹੁਤੀ ਹਲਕੀ ਫੁਲਕੀ ਜਿਹੀ ਡਸਟ ਸੀਗੀ। ਜਿਵੇਂ ਜਿਹੜੇ ਪੱਖੇ ਚੱਲਦੇ ਨੇ ਉਹਦੇ, ਉਹ ਤਾਂ ਬਲੇਡ ਉਹਦੇ ਪੱਖਿਆਂ ਦੇ ਫਰ ਬੜੇ ਗੰਦੇ ਹੋ ਜਾਂਦੇ ਨੇ, ਪਰ ਉਹ ਟਾਈਪ ਦਾ ਨਹੀਂ ਸੀਗਾ। ਹਲਕੀ ਜਿਹੀ ਡਸਟ ਪਈ ਹੋਈ ਸੀ ਉੱਤੇ, ਕਿਉਂਕਿ ਬੰਦ ਹੀ ਰਹਿੰਦਾ, ਜਦ ਪੋਚਾ ਲੱਗਦਾ ਉਦੋਂ ਥੋੜ੍ਹਾ ਬਹੁਤਾ ਲੱਗਦਾ ਫੈਨ, ਅਦਰਵਾਈਜ਼ ਇੰਨਾ ਜ਼ਿਆਦਾ ਗੰਦਾ ਨਹੀਂ ਸੀਗਾ। ਰੂਮ ਵੀ ਇੰਨੇ ਗੰਦੇ ਨਹੀਂ ਸੀ, ਜਿਹੜੇ ਪਾਸੇ ਅਸੀਂ ਯੂਜ਼ ਕਰਦੇ ਹਾਂ ਰੂਮਸ ਉਹੀ ਜ਼ਿਆਦਾ ਗੰਦੇ ਹੁੰਦੇ ਨੇ। ਅਤੇ ਜਿੱਧਰ ਕੋਈ ਹੁਣ ਜਾਣਾ ਹੀ ਨਹੀਂ, ਵਰਤਣਾ ਹੀ ਨਹੀਂ, ਆਪਾਂ ਬੈਠਣਾ ਹੀ ਨਹੀਂ, ਉਹ ਕਮਰੇ ਵੀ ਸਾਫ਼ ਹੁੰਦੇ ਨੇ। ਹਾਂ, ਜਾਲੇ ਥੋੜ੍ਹੇ ਬਹੁਤੇ ਲੱਗ ਜਾਂਦੇ ਹੁੰਦੇ ਨੇ, ਉਸ ਕਰਕੇ ਫਿਰ ਸਫਾਈ ਵੀ ਕਰਨੀ ਪੈਂਦੀ ਹੈ। ਸੋ ਇਹ ਪੱਖਾ ਹੋ ਗਿਆ ਸਾਫ਼। ਇਹ ਨਾ ਸਟੈਪ ਆ ਜਿਹੜਾ ਟੇਬਲ ਹੈ, ਬੜਾ ਹੀ ਜ਼ਿਆਦਾ ਹੀ ਕੰਮ ਆਉਂਦਾ, ਬਹੁਤ ਜ਼ਿਆਦਾ ਕੰਮ ਆਉਂਦਾ ਗਾ। ਹਲਕਾ ਫੁਲਕਾ ਕਿਤੇ ਆਪਾਂ ਉੱਪਰ ਹਾਈਟ 'ਤੇ ਕੁਛ ਚੱਕਣਾ, ਰੱਖਣਾ, ਕੋਈ ਸਫਾਈ ਕਰਨੀ ਹੈ, ਇਹ ਨਹੀਂ ਹੈਗਾ ਵੀ ਆਪਾਂ ਨੂੰ ਘੋੜੀ ਖਿੱਚਣੀ ਪਊਗੀ। ਬਹੁਤ ਹੀ ਕੰਮ ਦਿੰਦਾ ਇਹ ਸਟੈਪ ਤਾਂ। ਪੱਖਾ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਗੱਦੇ ਹਟਾ ਕੇ ਸਾਈਡ 'ਤੇ ਬੈੱਡ ਵੀ ਸਾਫ਼ ਕਰ ਦੂੰਗੀ। ਮੈਂ ਕਿਹਾ ਬੈੱਡ 'ਤੇ ਵੀ ਗਿੱਲਾ ਕੱਪੜਾ ਮਾਰ ਦਿੰਦੇ। ਵੈਸੇ ਇੱਧਰ ਕੁਛ ਨਹੀਂ ਸੀਗਾ ਬੈੱਡ 'ਤੇ, ਕੋਈ ਬਿਲਕੁਲ ਸਾਫ਼ ਲੱਗਿਆ। ਚਲੋ ਮੈਨੂੰ ਲੱਗਿਆ ਪਹਿਲਾਂ ਮਾਰ ਦੇਣ ਡਸਟ ਹੋਊਗੀ, ਪਰ ਕੁਛ ਵੀ ਨਹੀਂ ਸੀ, ਜਮਾਂ ਹੀ ਸਾਫ਼ ਹੀ ਸੀ। ਇਹਦੇ ਉੱਪਰ ਮਾਈਕਾ ਨਹੀਂ ਲੱਗਿਆ ਹੋਇਆ, ਜਸਟ ਇਹ ਪਲਾਈ ਹੈ ਬੈੱਡ ਵਾਲੀ। ਪਰ ਇਹ ਹੈ ਵੀ ਸਿੰਪਲ ਬੈੱਡ ਨੇ, ਬਾਕਸ ਬੈੱਡ ਨਹੀਂ ਹੈਗੇ। ਜਸਟ ਇੱਕ ਅਸੀਂ ਪੁਰਾਣੇ ਬੈੱਡ, ਬਿਲਕੁਲ ਸਿੰਪਲ ਪੁਰਾਣੇ ਬੈੱਡ ਹੁੰਦੇ ਨੇ ਜਿਹੜੇ ਬਿਲਕੁਲ ਨੀਚੋਂ ਖੁੱਲ੍ਹੇ ਹੁੰਦੇ ਨੇ ਮੰਜਿਆਂ ਵਾਂਗ, ਉਹ ਬੈੱਡ ਮੋਡੀਫਾਈ ਕਰਾਏ ਹੋਏ ਨੇ ਅਸੀਂ। ਪੁਰਾਣੇ ਬੈੱਡ ਸੀਗੇ ਇੱਕ, ਮੋਡੀਫਾਈ ਕਰਾ ਲਏ ਬੈੱਡ ਅਸੀਂ, ਕੋਈ ਵੀ ਨਵਾਂ ਬਣਵਾਏ, ਸਾਰੇ ਮੋਡੀਫਾਈ ਹੋਏ ਹੋਏ ਨੇਗੇ। ਅਤੇ ਹੁਣ ਮੈਂ ਕਰ ਰਹੀ ਸੀ ਆਹ ਵਾਲਾ ਗਰਾਸ ਕਲੀਨ। ਇਹ ਵਾਲਾ ਗਰਾਸ ਨਾ ਮੈਂ ਸਾਫ਼ ਗਲਵ ਨਾਲ ਕਰਦੀ ਹੁੰਦੀ ਹਾਂ, ਜਾਂ ਕੱਪੜਾ ਲੈ ਲਓ ਗਿੱਲਾ, ਜਾਂ ਇੱਕ ਜਿਹੜਾ ਸਫਾਈ ਕਰਨ ਵਾਸਤੇ ਗਲਵ ਹੁੰਦਾ, ਦਸਤਾਨਾ ਹੁੰਦਾ, ਉਹ ਹੱਥ 'ਤੇ ਚੜ੍ਹਾ ਕੇ ਗਿੱਲਾ ਕਰਕੇ ਨਿਚੋੜ ਕੇ ਉਹ ਮਾਰ ਦਿੰਦੇ ਹੁੰਦੇ। ਇਹਦੇ ਨਾਲ ਕੀ ਹੁੰਦਾ, ਜਿਹੜੇ ਗਰਾਸ 'ਚੋਂ ਮਿੱਟੀ ਜਿਹੀ ਕੋਈ ਹੁੰਦੀ, ਡਸਟ ਹੁੰਦੀ, ਨਿਕਲ ਜਾਂਦੀ ਹੈ ਅਤੇ ਗਰਾਸ ਬੜਾ ਸੋਹਣਾ ਹਰਾ ਹਰਾ ਨਿਕਲ ਆਉਂਦਾ ਗਾ। ਸਾਫ਼ ਕਰਨਾ ਕੋਈ ਔਖਾ ਨਹੀਂ। ਬਸ ਇੱਕ ਇਹ ਲੱਗਿਆ ਹੋਇਆ ਇੱਦਾਂ ਕੰਧ 'ਤੇ ਲੱਗਿਆ ਤਾਂ ਕਰਕੇ ਡਸਟ ਨਾ ਜ਼ਿਆਦਾ ਨਹੀਂ ਇਹਦੇ ਵਿੱਚ ਰੁਕਦੀ ਹੈਗੀ। ਜਿਹੜੀ ਥੋੜ੍ਹੀ ਬਹੁਤੀ ਹੁੰਦੀ ਇਸ ਤਰੀਕੇ ਨਾਲ ਸਾਫ਼ ਹੋ ਜਾਂਦੀ। ਬਸ ਗਿੱਲਾ ਕਰਕੇ ਨਿਚੋੜ ਕੇ ਅਤੇ ਇਹ ਗਿੱਲਾ ਕੱਪੜਾ ਮਾਰ ਦਿਉ, ਸਾਫ਼। ਬੜਾ ਹੀ ਸੌਖਾ ਸਾਫ਼ ਕਰਨਾ। ਕਈ ਵਾਰ ਤਾਂ ਮੈਂ ਸੁੱਕਾ ਹੀ ਡਸਟਿੰਗ ਇਹਨੂੰ ਕਰ ਦਿੰਦੀ ਹਾਂ, ਫਿਰ ਜਿਸ ਦਿਨ ਚਲੋ ਕੋਈ ਗਿੱਲੇ ਕੱਪੜੇ ਵਾਲਾ ਕੰਮ ਹੋਵੇ ਫਿਰ ਗਿੱਲਾ ਕੱਪੜਾ ਮਾਰ ਦਿੰਦੀ ਹਾਂ। ਇੱਕ ਵਾਰ ਮਾਰਿਆ, ਇੱਕ ਵਾਰ ਧੋ ਕੇ ਫਿਰ ਮੈਂ ਦੁਬਾਰੇ ਫਿਰ ਮਾਰਿਆ, ਦੋ ਵਾਰੀ ਮਾਰਿਆ ਸੀ। ਮੈਂ ਕਿਹਾ ਚਲੋ ਹੁਣ ਸਫਾਈ ਕਰਨ ਲੱਗਿਆ ਫਿਰ ਅੱਛੀ ਤਰ੍ਹਾਂ ਹੀ ਸਾਫ਼ ਕਰ ਦਈਏ, ਇਹ ਨਾ ਹੋਵੇ ਕੋਈ ਚੀਜ਼ ਵੀ ਰਹਿ ਜੇ ਗੰਦੀ, ਹੈ ਨਾ। ਫਿਰ ਜਦੋਂ ਸਫਾਈ ਕਰਦੇ, deep cleaning ਕਰਦੇ, ਮੈਨੂੰ ਐਂ ਹੁੰਦਾ ਵੀ ਹੁਣ ਮੈਂ ਕਾਹਲ ਨਾ ਕਰਾਂ, ਬੜੇ ਆਰਾਮ ਨਾਲ ਕਰਾਂ, ਕੋਈ ਕੰਮ ਨਾ ਰਹਿ ਜੇ, ਕੋਈ ਚੀਜ਼ ਇਹ ਨਾ ਹੋਵੇ ਅੱਛੀ ਤਰ੍ਹਾਂ ਸਾਫ਼ ਨਹੀਂ ਹੋਈ ਹੈਗੀ। ਇਹ ਜਿਹੜੇ ਸੈਟੀ ਦੇ ਉੱਪਰ ਇਹ ਲੈਦਰ ਵਾਲੀ ਇਹਦੀ ਸੀਟ ਹੈਗੀ, ਲੈਦਰ ਵਾਲਾ ਲੱਗਿਆ ਹੋਇਆ ਇਹਦੀ ਗੱਦੀ, ਅਤੇ ਲੈਦਰ ਦੇ ਉੱਪਰ ਵੀ ਗਿੱਲਾ ਕੱਪੜਾ ਮੈਂ ਮਾਰ ਦਿੰਦੀ, ਗਿੱਲਾ ਮਾਰ ਦਿੰਦੀ, ਫਿਰ ਸੁੱਕਾ ਮਾਰ ਦਿੰਦੀ, ਈਜ਼ੀਲੀ ਸਾਫ਼ ਹੋ ਜਾਂਦਾ ਗਾ।
ਉਹੀ ਇਹ ਚੀਜ਼ ਵਰਤੋ ਨਾ ਵਰਤੋ ਹੈ ਨਾ, ਸਫਾਈ ਕਰਨੀ ਪੈਂਦੀ, ਡਸਟ ਹਰ ਇੱਕ ਚੀਜ਼ 'ਤੇ ਪੈ ਜਾਂਦੀ, ਟਾਈਮ ਨਾਲ ਰੁਕ ਜਾਂਦੀ ਆ ਕੇ। ਤਾਂ ਹੁਣ ਮੈਂ ਕਿਹਾ ਚਲੋ ਇਹ ਦਰਵਾਜ਼ਾ ਵੀ ਸਾਫ਼ ਕਰ ਲਾਂ। ਦਰਵਾਜ਼ਾ ਜੋ ਮੈਂ ਸਾਫ਼ ਕਰਨ ਲੱਗੀ ਨਾ, ਉੱਪਰ ਦਰਵਾਜ਼ੇ ਦੇ ਉੱਪਰ ਪੈਲਮਟ ਬਣਿਆ ਹੋਇਆ ਜਿਹਦੇ ਵਿੱਚ ਪਰਦੇ ਵਾਲੀ ਰੋਡ ਲਗਾਈ ਹੋਈ ਆ, ਉਹ ਪੈਲਮਟ ਦੇ ਵਿੱਚ ਮੈਨੂੰ ਜਾਲੇ ਜਿਹੇ ਦਿਖੇ। ਮੈਂ ਕਿਹਾ ਨਹੀਂ, ਮੈਂ ਹੁਣੀ ਸਾਫ਼ ਕਰਦੀ ਹਾਂ। ਮੈਂ ਡਸਟਰ ਲਿਆਈ ਚੱਕ ਕੇ ਤੇ ਉਹਦੇ ਵਿੱਚ ਮੈਂ ਡਸਟਰ ਮਾਰਿਆ ਅਤੇ ਚਲੋ ਸਾਫ਼ ਹੋ ਗਏ। ਉਹ ਚੀਜ਼ ਦਿਖ ਜਾਂਦੀ ਆ, ਅੱਖਾਂ ਅੱਗੇ ਆ ਗਈ, ਆਪਣੀ ਨਿਗਾਹ ਪੈ ਗਈ, ਫਿਰ ਤਾਂ ਸਾਫ਼ ਕਰੇ ਬਿਨਾਂ ਰਿਹਾ ਨਹੀਂ ਜਾਂਦਾ। ਜਿਹਦੇ 'ਤੇ ਆਪਣੀ ਨਜ਼ਰ ਹੀ ਗਈ ਨਾ, ਜਿਹੜੀ ਚੀਜ਼ 'ਤੇ ਛੁੱਟ ਗਈ, ਉਹ ਛੁੱਟ ਵੀ ਜਾਂਦੀ ਹੁੰਦੀ ਹੈ। ਇਹ ਨਹੀਂ ਹੈ ਕਿ ਆਪਾਂ ਸਫਾਈ ਕਰਨ ਲੱਗ ਗਏ ਜੀ ਬਿਲਕੁਲ ਸਾਫ਼ ਹੋਊਗਾ। ਕਈ ਵਾਰ ਕਿਸੇ ਚੀਜ਼ 'ਤੇ ਆਪਦੀ ਨਿਗਾਹ ਨਹੀਂ ਵੀ ਜਾਂਦੀ, ਉਹ ਛੁੱਟ ਵੀ ਜਾਂਦੀ ਹੁੰਦੀ ਹੈਗੀ। ਜਿਹੜੀ ਚੀਜ਼ 'ਤੇ ਨਿਗਾਹ ਚਲੀ ਗਈ, ਹਾਂ, ਉਹ ਆਪਾਂ ਸਾਫ਼ ਕਰ ਦਿੰਦੇ ਹੁੰਦੇ ਹਾਂ। ਦਰਵਾਜ਼ਾ ਕਰਤਾ ਸਾਫ਼ ਮੈਂ, ਦਰਵਾਜ਼ੇ ਦੇ ਉੱਪਰ ਬਿਲਕੁਲ ਟੋਪ 'ਤੇ ਫਿਰ ਮੈਂ ਗਿੱਲਾ ਕੱਪੜਾ ਫੇਰ ਮਾਰਿਆ, ਉਹ ਵਿੰਡਲ ਜਿਹੀ 'ਤੇ ਗਿੱਲਾ ਮਾਰਿਆ। ਮੈਂ ਕਿਹਾ ਹੁਣ ਇਹ ਵੀ ਮਾਰਦਾ, ਇਹ 'ਤੇ ਵੀ ਬਹੁਤ ਡਸਟ ਟਾਈਮ ਨਾਲ ਖੜ੍ਹ ਜਾਂਦੀ ਆ। ਹੁਣ ਰਹਿ ਗਈਆਂ ਸੀ ਕਬਰਡਸ। ਕਬਰਡਸ ਦੇ ਉੱਪਰ ਮੈਂ ਕਰ ਰਹੀ ਸੀ, ਗਿੱਲਾ ਕੱਪੜਾ ਮਾਰ ਰਹੀ ਸੀ ਵਾਈਪਰ ਦੇ ਉੱਪਰ ਚੜ੍ਹਾ ਕੇ। ਇਹਦੇ ਨਾਲ ਇੱਦਾਂ ਈਜ਼ੀਲੀ ਗਿੱਲਾ ਕੱਪੜਾ ਵੱਜ ਜਾਂਦਾ। ਦੇਖੋ ਡਸਟ ਹੁੰਦੀ ਹੈ, ਇਹ ਤਾਂ ਹੈ ਨਹੀਂ ਆਪਾਂ ਰੋਜ਼ ਹੀ ਖੋਲ੍ਹਦੇ, ਕੋਈ ਗੰਦੇ ਹੁੰਦੇ ਨੇ, ਦਾਗ ਲੱਗਦੇ ਨੇ, ਇੱਕ ਡਸਟ ਰੁਕ ਜਾਂਦੀ ਹੈ ਬਸ। ਉਸ ਕਰਕੇ ਗਿੱਲਾ ਕੱਪੜਾ ਕਰਕੇ ਦੱਬ ਕੇ ਅੱਛੀ ਤਰ੍ਹਾਂ ਨਿਚੋੜ ਕੇ ਮੈਂ ਵਾਈਪਰ 'ਤੇ ਚੜ੍ਹਾ ਕੇ ਫਿਰ ਇਹ ਮਾਰਤਾ ਅਤੇ ਕਬਰਡਸ ਵੀ ਹੋ ਗਈਆਂ ਸਾਫ਼। ਸਾਫ਼ ਨੂੰ ਤਾਂ ਇੰਨੀਆਂ ਗੰਦੀਆਂ ਤਾਂ ਹੈ ਨਹੀਂ ਸੀ, ਇੱਕ ਬਸ ਹਲਕੀ ਫੁਲਕੀ ਡਸਟ ਜਿਹੀ ਰੁਕ ਜਾਂਦੀ ਹੁਣ, ਕਿਉਂਕਿ ਰੋਜ਼ ਰੋਜ਼ ਆਪਣੇ ਤੋਂ ਇੰਨੀ ਉੱਪਰ ਸਫਾਈ ਨਹੀਂ ਹੁੰਦੀ ਨੀ, ਜਿੱਥੇ ਤੱਕ ਆਪਣਾ ਹੱਥ ਜਾਂਦਾ ਉਹ ਤਾਂ ਆਪਾਂ ਡੇਲੀ ਰੂਟੀਨ 'ਚ ਕੱਪੜਾ ਕੁੱਪੜਾ ਮਾਰਦੇ ਰਹਿੰਦੇ ਹਾਂ। ਹੁਣ ਇਹ ਡੇਲੀ ਰੂਟੀਨ 'ਚ ਨਹੀਂ ਹੁੰਦਾ, ਜਿਸ ਦਿਨ ਕਿਤੇ deep cleaning ਕਰੀਏ ਫੇਰ ਹੀ ਇੰਨੀ ਉੱਪਰ ਸਾਫ਼ ਸਫਾਈ ਹੁੰਦੀ ਹੈ, ਰੋਜ਼ ਵਾਲੇ 'ਤੇ ਕੰਮ ਨਹੀਂ ਹੈਗਾ। ਅਤੇ ਇਸ ਕਰਕੇ ਫਿਰ ਮੈਂ ਅੱਛੀ ਤਰ੍ਹਾਂ ਸਾਫ਼ ਕਰਦਾ ਵੀ ਅੱਜ ਤਾਂ ਹੁਣ ਕਰ ਰਿਹਾ, ਕਿਉਂਕਿ ਫਿਰ ਉਹ ਰੋਜ਼ ਨਹੀਂ ਹੁੰਦੀ ਹੈਗੀ ਇੰਨੀ ਉੱਪਰ ਸਫਾਈ। ਅਤੇ ਫਿਰ ਜਿਹੜਾ ਰੂਮ ਮੈਂ ਕੱਲ੍ਹ ਸਾਫ਼ ਕਰਿਆ ਸੀ, ਫਿਰ ਉਹ ਰੂਮ 'ਚ ਵੀ ਮੈਂ ਅੱਜ ਕੱਪੜਾ ਮਾਰ ਰਹੀ। ਹੁਣ ਕੱਲ੍ਹ ਨਾ ਇੱਕ ਕੱਪੜਾ ਧੋਣ ਵਾਲਾ ਪਿਆ ਸੀਗਾ, ਮਾਈਕਰੋਫਾਈਬਰ ਵਾਲਾ ਕੱਪੜਾ ਧੋਣ ਵਾਲਾ ਪਿਆ ਸੀ। ਮੈਨੂੰ ਆਏਂ ਸੀ ਚੱਲ ਮੈਂ ਦੋ ਰੂਮਸ 'ਚ ਇਕੱਠਾ ਹੀ ਮਾਰ ਦੂੰਗੀ, ਵੀ ਵਾਈਪਰ ਵੀ ਲਿਆਉਂਗੀ ਚੱਕ ਕੇ, ਕੱਪੜਾ ਵੀ ਉਹ ਕਰੂੰਗੀ, ਇਕੱਠਾ ਹੀ ਦੋ ਰੂਮਸ 'ਚ ਵੱਜ ਜੂਗਾ। ਉੱਪਰਲੇ ਕਬੜ 'ਤੇ, ਨਿਚਲੇ ਕਬੜ 'ਤੇ ਸਾਰੇ ਅੱਛੀ ਤਰ੍ਹਾਂ ਗਿੱਲਾ ਕੱਪੜਾ ਮਾਰਤਾ। ਹੁਣ ਡਸਟਿੰਗ ਆਪਾਂ ਚੱਲ ਰੂਟੀਨ 'ਚ ਕਰਦੇ ਰਹਿੰਦੇ ਹਾਂ, ਪਰ ਕਬਰਡਸ 'ਤੇ ਡੇਲੀ ਰੂਟੀਨ 'ਚ ਇਹ ਹੁੰਦੀਆਂ ਨਹੀਂ ਹੈਗੀਆਂ ਸਾਫ਼, ਇਹ ਕਦੇ ਕਦਾਈ ਹੁੰਦੀ ਨਾ ਤਾਂ ਇਹ ਗੰਦੀਆਂ ਹੁਣ ਵੀ ਆਪਾਂ ਨੂੰ ਡੇਲੀ ਕਰਨੀਆਂ ਪੈਣ ਇੰਨੀਆਂ ਜ਼ਿਆਦਾ ਟਾਈਮ ਚਲੋ ਪਾ ਕੇ ਫੇਰ ਥੋੜ੍ਹੇ ਬਹੁਤੇ ਲੱਗਦੇ ਨੇ ਦਾਗ ਦੂਗ ਜਿਹੇ, ਫਿਰ ਉਹ ਤੋਂ ਕੱਪੜਾ ਵੱਜ ਜਾਂਦਾ। ਸਾਰੀਆਂ ਇਹ ਕਬਰਡਸ ਮੈਂ ਅੱਛੀ ਤਰ੍ਹਾਂ ਕੱਪੜਾ ਮਾਰ ਕੇ ਸਾਫ਼ ਕਰਦੀ ਹਾਂ।
ਇੱਧਰ ਮੈਂ ਧੋ ਕੇ ਪਾਤੀ ਰੂਮ ਵਾਲੀ ਬੈੱਡ ਸ਼ੀਟ, ਪ੍ਰੈਸ ਵਾਲੇ ਟੇਬਲ ਵਾਲੀ ਦਰੀ ਐਂਡ ਉੱਪਰ ਉਹਦੇ ਜਿਹੜਾ ਖੇਸ ਵਿਛਿਆ ਹੁੰਦਾ, ਇਹ ਮੈਂ ਧੋ ਤੇ। ਅੰਦਰ ਚੱਲ ਰਹੀਆਂ ਸਫਾਈਆਂ, ਮੇਰੀ ਬੈੱਡ ਸ਼ੀਟ ਵਿਛਾਉਣੀ ਰਹਿ ਗਈ ਅੰਦਰ। ਮੈਂ ਚਲੋ ਸੁੱਕ ਜਾਣਗੇ ਟਾਈਮ ਨਾਲ ਹੀ ਫਿਰ।
ਅਤੇ ਹੁਣ ਅੰਦਰ ਰਹਿ ਗਈ ਸੀ ਬੈੱਡ ਸ਼ੀਟਸ ਵਿਛਾਉਣੀਆਂ, ਅਤੇ ਉਹ ਮੈਂ ਵਿਛਾ ਦਿੰਦੀ ਬੈੱਡ ਸ਼ੀਟਸ। ਇਹ ਰੂਮ 'ਚ ਵੀ ਮੈਂ ਦੋ ਬੈੱਡ ਸ਼ੀਟਸ ਵਿਛਾਉਣੀ, ਚਾਹੇ ਕੋਈ ਯੂਜ਼ ਨਹੀਂ ਕਰਦਾ, ਪਰ ਮੇਰੀ ਬਸ ਆਦਤ ਹੀ ਬਣੀ ਹੋਈ ਵੀ ਮੈਂ ਦੋ ਬੈੱਡ ਸ਼ੀਟਸ ਵਿਛਾ ਕੇ ਹੀ ਰੱਖਣੀਆਂ ਨੇ। ਇਹਦੀ ਵੀ ਵਿਛਾ ਦਾਂਗੇ ਬੈੱਡ ਸ਼ੀਟ। ਸੋ ਰੂਮ ਦੀ ਸਾਰੀ ਸਫਾਈ ਹੋ ਗਈ। ਜਿਹੜੀ ਪਹਿਲਾਂ ਵਾਲੀ ਬੈੱਡ ਸ਼ੀਟ ਸੀ ਮੈਂ ਧੋ ਕੇ ਪਾਤੀ, ਪ੍ਰੈਸ ਵਾਲੇ ਟੇਬਲ ਦਾ ਦਰੀ ਖੇਸ ਸੀ ਉਹ ਵੀ ਮੈਂ ਧੋ ਕੇ ਪਾਤਾ। ਫਿਰ ਮੈਂ ਕਿਹਾ ਜੇ ਮੈਂ ਰੱਖੂੰਗੀ, ਇਕੱਠੇ ਕਰੂੰਗੀ ਤਾਂ ਡੇਲੀ ਵਾਲੇ ਕੱਪੜੇ, ਉਹ ਕੱਪੜੇ ਕਾਫੀ ਜ਼ਿਆਦਾ ਹੋ ਜਾਣਗੇ। ਨਾਲ ਦੀ ਨਾਲ ਮੈਂ ਧੋ ਕੇ ਉਹ ਪਾਈ ਦਿੱਤੇ।
ਤੇ ਰੂਮ ਦੇਖੋ ਬਿਲਕੁਲ ਹੋ ਗਿਆ ਨੀਟ ਐਂਡ ਕਲੀਨ, ਬਿਲਕੁਲ ਸਾਫ਼ ਸਾਫ਼ ਲੱਗ ਰਿਹਾ ਸੀ, ਬਹੁਤ ਫਰੈਸ਼ ਹੀ ਫੀਲਿੰਗ ਆ ਰਹੀ। ਜੋ ਆਪਾਂ ਕਿਸੇ ਵੀ ਏਰੀਆ ਦੀ deep cleaning ਕਰਦੇ ਹਾਂ, ਫਿਰ ਆਪਾਂ ਨੂੰ ਬਹੁਤ ਬਹੁਤ ਵਧੀਆ ਲੱਗਦਾ ਗਾ। ਇੰਨਾ ਟਾਈਮ ਵੀ ਲਾਇਆ, ਮਿਹਨਤ ਵੀ ਕਰੀ ਅਤੇ ਅੱਛਾ ਲੱਗਦਾ ਫਿਰ ਆਪਦੇ ਆਪ ਨੂੰ। ਟੇਬਲ ਵੀ ਸਾਰਾ ਮੈਂ ਸਾਫ਼ ਕਰਤਾ। ਟੇਬਲ ਇੱਕ ਇੱਕ ਕਿਸੇ ਟਾਈਮ ਅਸੀਂ as a shoe rack use ਕਰਦੇ, ਤਾਂ ਨੀਚੇ ਦੇ ਫੱਟੇ ਪਾਏ ਹੋਏ ਨੇ, ਉਹ ਵੀ ਮੈਂ ਸਾਰੇ ਨੀਚੋਂ ਕੱਪੜਾ, ਗਿੱਲਾ ਕੱਪੜਾ ਮਾਰ ਕੇ ਸਾਫ਼ ਕਰਤੇ। ਕਬਰਡਸ ਵੀ ਬਿਲਕੁਲ ਚਮਕ ਗਿਆ, ਸਾਫ਼ ਹੋ ਗਿਆ, ਗਰਾਸ ਵੀ ਗਰੀਨ ਗਰੀਨ ਦਿਖ ਰਿਹਾ ਸੀਗਾ। ਸੋ ਇਹ ਰੂਮ ਦੀ ਹੋ ਗਈ ਸਾਰੀ ਸਾਫ਼ ਸਫਾਈ ਡਨ। ਅਤੇ ਹੁਣ ਸੀ ਟਾਈਮ ਦੁਪਹਿਰ ਦੇ 3 ਵਜੇ ਦਾ ਟਾਈਮ ਸੀ, I think so 3, 3:15 the time ਹੋਊਗਾ। ਅਤੇ ਮੈਂ ਬਣਾਉਣੇ ਸੀ ਅੱਜ ਬੇਸਣ ਵਾਲੇ ਲੱਡੂ। ਅੱਧਾ ਕਿਲੋ ਮੈਂ ਘਿਓ ਲੈ ਲਿਆ, 500 ਗ੍ਰਾਮ, 500 ਗ੍ਰਾਮ ਮੈਂ ਲੈ ਲਿਆ ਬੇਸਣ, ਜਿਹਦੇ ਵਿੱਚ ਮੈਂ ਅੱਧਾ ਦਰਦਰਾ ਬੇਸਣ ਪਾ ਲਿਆ, ਅੱਧਾ ਮੈਂ ਨੋਰਮਲ ਜਿਹੜਾ ਆਪਾਂ ਘਰੇ ਕੜ੍ਹੀ ਬਣਾਉਂਦੇ ਉਹ ਵਾਲਾ ਬੇਸਣ ਪਾ ਲਿਆ। ਪੂਰਾ ਟੋਟਲ ਬੇਸਣ 500 ਗ੍ਰਾਮ ਹੋ ਗਿਆ, ਅੱਧਾ ਅੱਧਾ ਲੈ ਲਿਆ ਮੈਂ। ਅਤੇ ਦੇਸੀ ਘਿਓ ਲੈ ਲਿਆ ਅਤੇ ਇਹਨੂੰ ਘਿਓ 'ਚ ਭੁੰਨਾਂਗੇ। ਘਿਓ ਮੈਂ ਸ਼ੁਰੂ 'ਚ ਅੰਦਾਜ਼ੇ ਨਾਲ ਹੀ ਪਾਇਆ, ਬੇਸਣ ਮੈਂ ਜੋਖ ਲਿਆ ਸੀ ਪਰ ਘਿਓ ਮੈਂ ਅੰਦਾਜ਼ੇ ਨਾਲ ਪਾਇਆ, ਕਿਉਂਕਿ ਫਿਰ ਬੇਸਣ ਜਿੰਨਾ ਸੋਕਣਾ ਉਸ ਆਈਡੀਏ ਨਾਲ ਮੈਂ ਘਿਓ ਪਾਉਂਗੀ। ਪਰ ਜਿੰਨਾ ਮੈਂ ਪਾਇਆ ਉਦੋਂ ਬਾਅਦ ਮੈਂ ਹੋਰ ਮੈਨੂੰ ਪਾਉਣ ਦੀ ਲੋੜ ਨਹੀਂ ਰਹੀ। ਕਿਉਂ? ਕਿਉਂਕਿ ਸਟਾਰਟਿੰਗ 'ਚ ਤਾਂ ਇੱਕ ਵਾਰ ਨਾ ਘਿਓ ਬੇਸਣ ਨੂੰ ਸੋਕ ਲੈਂਦਾ, ਖੁਸ਼ਕ ਜਿਹਾ ਆਪਾਂ ਨੂੰ ਲੱਗੂ ਥੋੜ੍ਹਾ ਜਿਹਾ ਹਿਲਾਉਣਾ ਵੀ ਇਹ ਖੁਸ਼ਕ ਆ, ਪਰ ਗੈਸ ਮੀਡੀਅਮ 'ਤੇ ਹੌਲੀ ਹੌਲੀ ਭੁੰਨੀ ਚੱਲੋ। ਜਿਵੇਂ ਜਿਵੇਂ ਭੁੰਨੂਗਾ ਇਹ ਢਿੱਲਾ ਹੁੰਦਾ ਜਾਊਗਾ, ਘਿਓ ਛੱਡੂਗਾ ਬੇਸਣ। ਇਸ ਕਰਕੇ ਸਟਾਰਟਿੰਗ 'ਚ ਇਹ ਨਾ ਜ਼ਿਆਦਾ ਹੀ ਨਾ ਘਿਓ ਪਾਓ ਪਹਿਲਾਂ। ਜੇ ਜ਼ਿਆਦਾ ਖੁਸ਼ਕ ਲੱਗ ਰਿਹਾ ਫਿਰ ਥੋੜ੍ਹਾ ਥੋੜ੍ਹਾ ਪਾਓ, ਨਹੀਂ ਤਾਂ ਬਾਜ਼ਾਰ 'ਚ ਪਹਿਲੇ ਸ਼ੁਰੂ 'ਚ ਜ਼ਿਆਦਾ ਨਾ ਘਿਓ ਪਾਓ। ਆਹ ਦੇਖੋ ਅੱਗੇ ਨਾਲੋਂ ਹੁਣ ਹਲਕਾ ਹੋ ਗਿਆ, ਅੱਧਾ ਕੁ ਬੇਸਣ ਇਹ ਭੁੰਨਿਆ ਗਿਆ। ਥੋੜ੍ਹੇ ਟਾਈਮ ਬਾਅਦ ਇਹ ਜਿਵੇਂ ਭੁੰਨਿਆ ਜਾਊਗਾ ਹਲਕਾ ਹਲਕਾ ਲੱਗਣ ਲੱਗ ਜੂ। ਫਿਰ ਜਿਵੇਂ ਜਿਵੇਂ ਆਪਾਂ ਕੜਛੀ ਖੁਰਚਣਾ ਮਾਰਦੇ ਆ ਨਾ, ਫਿਰ ਆਪਾਂ ਨੂੰ ਬਹੁਤ ਹੀ ਹਲਕਾ ਲੱਗੂਗਾ। ਕਲਰ ਵੀ ਹੌਲੀ ਹੌਲੀ ਚੇਂਜ ਹੁੰਦਾ ਜਾਂਦਾ ਅਤੇ ਬੇਸਣ ਵੀ ਭੁੰਨਦਾ ਜਾਂਦਾ, ਘਿਓ ਛੱਡ ਜਾਂਦਾ ਅਤੇ ਜਿਹੜਾ ਆਪਣਾ ਮਿਕਸਚਰ ਇਹ ਵੀ ਹਲਕਾ ਹਲਕਾ ਲੂਜ਼ ਜਿਹਾ ਹੁੰਦਾ ਜਾਂਦਾ। ਬਸ ਮੀਡੀਅਮ ਗੈਸ 'ਤੇ ਭੁੰਨੀ ਜਾਣਾ, ਗੈਸ ਵੀ ਤੇਜ਼ ਨਹੀਂ ਕਰਨੀ, ਜਿੰਨੀ ਮੀਡੀਅਮ ਅੱਗ 'ਤੇ ਭੁੰਨਾਂਗੇ ਉਨਾ ਹੀ ਟੇਸਟ ਵਧੀਆ ਬਣੂਗਾ। ਗੈਸ ਮੈਂ ਹੁਣ ਕਰਤਾ ਬੰਦ, ਬੇਸਣ ਭੁੰਨਿਆ ਗਿਆ ਅਤੇ ਹਾਲੇ ਕੜਾਹੀ ਗਰਮ ਆ ਅਤੇ ਇਸ ਕਰਕੇ ਮੈਂ ਇਹਦੇ ਵਿੱਚ ਹੀ ਖੁਰਚਣਾ ਮਾਰੀ ਜਾਂਦੀ। ਜੇ ਤੁਹਾਡਾ ਬੇਸਣ ਜ਼ਿਆਦਾ ਚੜ੍ਹ ਗਿਆ, ਜ਼ਿਆਦਾ ਭੁੰਨਿਆ ਗਿਆ, ਫਿਰ ਕੜਾਹੀ 'ਚੋਂ ਕੱਢ ਲਓ, ਹੋਰ ਭਾਂਡੇ 'ਚ ਕੱਢ ਲਓ, ਕਿਉਂਕਿ ਫਿਰ ਕੜਾਹੀ ਗਰਮ ਹੁੰਦੀ ਆ, ਉਹਦਾ ਵੀ ਸੇਕ ਬੇਸਣ ਨੂੰ ਲੱਗਦਾ। ਇਸ ਕਰਕੇ ਮੈਂ 5 ਮਿੰਟ ਪਹਿਲਾਂ ਹੀ ਬੰਦ ਕਰ ਦਿੰਦੀ ਹੁੰਦੀ ਬੇਸਣ, ਫਿਰ ਮੈਂ ਕੜਾਹੀ 'ਚ ਹੀ ਰੱਖੀ ਰੱਖਦੀ, ਕਿਉਂਕਿ ਮੈਨੂੰ ਪਤਾ ਕੜਾਹੀ ਵੀ ਗਰਮ ਆ ਹੈ ਨਾ, ਗਰਮ ਕੜਾਹੀ ਦੇ ਸੇਕ ਨਾਲ ਵੀ ਹੌਲੀ ਹੌਲੀ ਕਲਰ ਥੋੜ੍ਹਾ ਜਿਹਾ ਹੋਰ ਡਾਰਕ ਹੋਊਗਾ। ਬਸ ਇਹ 'ਚ ਕੜਛੀ ਖੁਰਚਣਾ ਜ਼ਰੂਰ ਮਾਰੀ ਜਾਣਾ, ਕਿਉਂਕਿ ਕੜਾਹੀ ਗਰਮ ਆ, ਉਹਦਾ ਸੇਕ ਵੀ ਬੇਸਣ ਨੂੰ ਲੱਗੂ।
ਟਾਈਮ ਹੋ ਰਿਹਾ 4 ਵਜੇ ਦਾ, 4 ਵੱਜ ਗਏ। ਮੈਂ ਕਰ ਰਹੀ ਆਪਣੀ ਚਾਹ। ਬੇਸਣ ਭੁੰਨਿਆ ਪਿਆ, ਠੰਡਾ ਨਹੀਂ ਹੋਇਆ ਹਾਲੇ, ਘੰਟਾ ਡੇਢ ਘੰਟਾ ਆਰਾਮ ਨਾਲ ਲੱਗ ਜੂ ਇਹਨੂੰ। ਅੱਛੀ ਤਰ੍ਹਾਂ ਠੰਡਾ ਹੋ ਗਿਆ ਨਾ ਜਦੋਂ, ਬਿਲਕੁਲ ਹਲਕਾ ਜਿਹਾ ਕੋਸਾ ਰਹਿ ਗਿਆ ਜਮਾਂ ਹੀ, ਉਦੋਂ ਚੀਨੀ ਪਾਉਂਗੀ। ਹਾਲੇ ਤਾਂ ਕਾਫੀ ਗਰਮ ਆ। ਚੀਨੀ ਇੱਧਰ ਛਾਣੀ ਪਈ ਹੈ, ਜੋ ਕਿ ਵੀ 500 ਗ੍ਰਾਮ ਬੇਸਨ ਸੀ ਤੇ 400 ਗ੍ਰਾਮ, 100 ਗ੍ਰਾਮ ਮੈਂ ਘੱਟ ਚੀਨੀ ਰੱਖੀ ਹੈ। ਜੇ ਤੁਸੀਂ ਮਿੱਠਾ ਜ਼ਿਆਦਾ ਪਸੰਦ ਕਰ ਸਕਦੇ ਹੋ, ਜ਼ਿਆਦਾ ਵੀ ਪਾ ਸਕਦੇ ਹੋ। ਤੇ ਇੱਧਰ ਮੈਂ ਕਰ ਰਹੀ ਹਾਂ ਆਪਣੀ ਚਾਹ। ਮੈਨੂੰ ਐਂ ਲੱਗਦਾ ਪੱਤੀ ਘੱਟ ਆ, ਚਿੱਟੀ ਚਿੱਟੀ ਜਿਹੀ ਪਤਾ ਨਹੀਂ ਕਿਉਂ ਹੋ ਗਈ ਅੱਜ। ਥੋੜ੍ਹਾ ਮਸਾਲਾ ਪਾ ਲਈਏ, ਪੱਤੀ ਘੱਟ ਲੱਗ ਰਹੀ ਆ।
ਚਿੱਟੀ ਜਿਹੀ ਚਾਹ ਵਧੀਆ ਨੀ ਲੱਗਦੀ, ਦੁੱਧ ਜਾਂ ਮੈਨੂੰ ਤਾਂ ਜਮਾ ਨਹੀਂ, ਮੈਨੂੰ ਤਾਂ ਥੋੜ੍ਹੀ ਜਿਹੀ ਨਾ, ਥੋੜ੍ਹੀ ਜਿਹੀ ਕੀ ਕਾਫੀ ਵਧੀਆ ਲਾਲ ਜਿਹੀ ਚਾਹ ਵਧੀਆ ਲੱਗਦੀ ਹੈ। ਚਾਹ ਪੀ ਕੇ ਫਿਰ ਮੈਂ ਦਾਲ ਸਬਜ਼ੀ ਬਣਾਉਂਗੀ, ਮੂੰਗੀ ਮਸਰੀ ਧੋਵੀਂ ਮੂੰਗੀ ਮਸਰੀ ਦਾਲ ਬਣਾਉਂਗੀ, ਆਟਾ ਗੁੰਨ ਕੇ ਰੱਖ ਦੂੰਗੀ। ਉਸ ਤੋਂ ਬਾਅਦ ਫਿਰ ਲੱਡੂ ਵੱਟਣੇ ਹੋਣਗੇ, ਚੀਨੀ ਰਲਾ ਕੇ ਉਹਦੇ ਵਿੱਚ ਠੰਡਾ ਹੋ ਗਿਆ ਜਦੋਂ ਮਿਕਸਚਰ। ਇੱਕ ਭੈਣ ਦਾ ਕਮੈਂਟ ਆਇਆ ਸੀ ਜਦੋਂ ਮੈਂ ਕਿਚਨ ਕਲੀਨਿੰਗ ਵਾਲੀ ਵੀਡੀਓਜ਼ ਮੈਂ ਤੁਹਾਨੂੰ ਦਿਖਾਇਆ ਸੀ, ਆਹ ਮਿਲਦਾ ਨਹੀਂ ਹੈਗਾ, ਮੈਨੂੰ ਇੱਕ ਮਿਲਿਆ ਸੀ, ਉਸ ਤੋਂ ਬਾਅਦ ਮੈਨੂੰ ਕਦੇ ਮਿਲਿਆ ਨਹੀਂ। ਇੱਕ ਭੈਣ ਕਹਿੰਦੇ ਵੀ ਇਹ Amazon 'ਤੇ ਮਿਲਦਾ। ਹਾਂਜੀ, Amazon 'ਤੇ ਮੈਂ ਵੀ ਸਰਚ ਕਰਿਆ ਸੀ, ਮਿਲਦਾ, ਪਰ Amazon 'ਤੇ ਇਹਦਾ ਪ੍ਰਾਈਸ ਬਹੁਤ ਜ਼ਿਆਦਾ ਹੈ, 300 ਰੁਪੀਸ ਦਾ ਇੱਕ ਆ ਇਹ। ਮੈਂ ਇਹ ਸਿਰਫ 100 ਰੁਪੀਸ ਦਾ ਲੈ ਕੇ ਆਈ ਸੀਗੀ। ਉਹ Amazon 'ਤੇ 300 ਦਾ। ਇਹਦੀ ਜੇ ਆਪਾਂ ਕਹੀਏ ਵੀ 100 ਰੁਪਏ ਦੀ ਕੁਆਲਿਟੀ ਅੱਛੀ, ਇਹਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ, ਫਿਨਿਸ਼ਿੰਗ ਬਹੁਤ ਜ਼ਿਆਦਾ ਵਧੀਆ ਹੈਗੀ ਇਹਦੀ। ਔਰ ਮੈਨੂੰ 2 ਸਾਲ ਤੋਂ ਵੀ ਜ਼ਿਆਦਾ ਹੋ ਗਏ ਮੈਨੂੰ ਯੂਜ਼ ਕਰਦੀ ਨੂੰ, ਬਹੁਤ ਵਧੀਆ ਚੀਜ਼ ਹੈ ਇਹ। ਚਾਹ ਪੀਏ, ਚਾਏ ਚਾਏ। ਅਤੇ ਬੇਸਨ ਜਦੋਂ ਠੰਡਾ ਹੋ ਗਿਆ ਨਾ, ਬਿਲਕੁਲ ਠੰਡਾ ਹੋ ਗਿਆ, ਅਤੇ ਫਿਰ ਮੈਂ ਇਹਦੇ ਵਿੱਚ ਚੀਨੀ ਮਿਕਸ ਕਰੀ ਹੈ, ਦੇਸੀ ਖੰਡ। ਦੇਸੀ ਖੰਡ ਮੈਂ 100 ਗ੍ਰਾਮ ਘੱਟ ਲੈ ਲਈ ਬੇਸਨ ਤੋਂ ਬਸ, ਅਤੇ 100 ਗ੍ਰਾਮ ਘੱਟ ਖੰਡ ਲੈ ਕੇ ਮਿਕਸ ਕਰਕੇ ਅੱਛੀ ਤਰ੍ਹਾਂ ਇਹ ਮਟੀਰੀਅਲ ਥੋੜ੍ਹਾ ਜਿਹਾ ਆਪਾਂ ਨੂੰ ਲੱਗੂਗਾ ਵੀ ਢਿੱਲਾ, ਇਹ ਲੱਡੂ ਨਹੀਂ ਬਾਈਂਡ ਹੋਣਗੇ ਇਹਦੇ, ਤਾਂ ਆਪਾਂ ਫਰਿੱਜ ਵਾਲਾ ਦੁੱਧ ਪਾਉਣਾ, ਠੰਡਾ ਫਰਿੱਜ ਵਾਲਾ, ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਇੱਕਦਮ ਇਕੱਠਾ ਵੀ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਛਿੱਟਾ ਦੇਣਾ ਅਤੇ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਹੌਲੀ ਹੌਲੀ ਦੇਖਾਂਗੇ ਆਪਣਾ ਜਿਹੜਾ ਬੇਸਨ ਆ ਖੁਸ਼ਕ ਹੁੰਦਾ ਜਾਊਗਾ, ਯਾਨੀ ਕਿ ਆਪਣੇ ਲੱਡੂ ਬਣਨ ਲੱਗ ਜਾਣਗੇ, ਬਾਈਂਡ ਹੋਣ ਲੱਗ ਜੂਗਾ ਬੇਸਣ। ਬਸ ਥੋੜ੍ਹਾ ਥੋੜ੍ਹਾ ਦੁੱਧ ਕਰਕੇ ਪਾਉਣਾ, ਬਹੁਤ ਜ਼ਿਆਦਾ ਵੀ ਨਹੀਂ ਪਾਉਣਾ ਹੈਗਾ। ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਵੀ ਸਟਾਰਟਿੰਗ 'ਚ ਨਾ ਘਿਓ ਘੱਟ ਰੱਖਿਆ ਕਰੋ, ਜਦੋਂ ਬੇਸਨ ਭੁੰਨਿਆ ਜਾਂਦਾ ਫਿਰ ਘਿਓ ਛੱਡਦਾ, ਫਿਰ ਐਂਡ 'ਤੇ ਲੱਡੂ ਜਿਹੜੇ ਆਪਣੇ ਮਟੀਰੀਅਲ ਆ ਢਿੱਲਾ ਹੋ ਜਾਂਦਾ। ਅਤੇ ਹੁਣ ਠੀਕ ਹੋ ਗਿਆ ਸੀਗਾ ਦੁੱਧ ਪਾ ਕੇ, ਅਤੇ ਇਹਦੇ ਆਪਾਂ ਬਣਾਵਾਂਗੇ ਲੱਡੂ। ਮੈਨੂੰ ਲੱਡੂ ਵੱਟਣੇ ਨਾ ਆਉਂਦੇ ਨਹੀਂ ਹੈਗੇ, ਪ੍ਰੋਪਰ ਨਹੀਂ ਆਉਂਦੇ, ਠੀਕ ਹੈ ਕਿ ਮੈਂ ਗੋਲ ਸ਼ੇਪ ਦੇ ਲੈਂਦੀ ਹਾਂ, ਅਤੇ ਮੈਨੂੰ ਟਾਈਮ ਵੀ ਥੋੜ੍ਹਾ ਜ਼ਿਆਦਾ ਲੱਗਦਾ ਲੱਡੂ ਵੱਟਣ 'ਚ। ਇਹ ਨਹੀਂ ਹੈਗਾ ਮੈਂ ਫਟਾਫਟ ਉਹ ਕਰ ਲੂੰਗੀ ਵੀ ਵਧੀਆ ਸੋਹਣੀ ਸ਼ੇਪ ਆ ਜਾਊਗੀ, ਠੀਕ ਹੈ, ਕਰ ਲੈਂਦੀ ਹਾਂ, ਟਾਈਮ ਪਾਸ ਕਰ ਲੈਂਦੀ ਹਾਂ ਬਸ। ਬਣਾਉਣਾ ਮੈਨੂੰ ਬਹੁਤ ਵਧੀਆ ਲੱਗਦਾ ਬੇਸਣ, ਮੇਰਾ ਖਾਣ 'ਚ ਵੀ ਫੇਵਰਟ ਹੈ, ਮੈਨੂੰ ਬਣਾਉਣਾ ਵੀ ਬਹੁਤ ਵਧੀਆ ਲੱਗਦਾ। ਬੇਸਣ ਦੀ ਬਰਫੀ ਹੋਈ, ਲੱਡੂ ਹੋਏ, ਪ੍ਰਸ਼ਾਦ ਹੋਇਆ, ਪੰਜੀਰੀ ਹੋਈ ਬੇਸਣ ਦੀ। ਦਵਿੰਦਰ ਨਹੀਂ ਖਾਂਦੇ ਹੈਗੇ ਬੇਸਣ, ਥੋੜ੍ਹਾ ਬਹੁਤਾ ਖਾਂਦੇ ਨੇ, ਇੰਨਾ ਖੁਸ਼ ਹੋ ਕੇ ਨਹੀਂ ਖਾਂਦੇ ਹੈਗੇ, ਨਾ ਇਹ ਬਰਫੀ ਖਾਣ ਨਾ ਇਹ ਲੱਡੂ ਖਾਣ। ਇਹ ਮੈਂ ਬਣਾ ਰਹੀ ਸੀ ਕਿਸੇ ਵਾਸਤੇ ਲੱਡੂ, ਹੁਣ ਦੇਖੋ ਖਾਣੇ ਕਰਮਾਂ 'ਚ ਉਹਨਾਂ ਦੇ ਹੋਣਗੇ ਕਿ ਕਿਹਦੇ ਲਿਖੇ ਹੋਣਗੇ ਇਹ ਨਹੀਂ ਪਤਾ ਹੈਗਾ। ਬਣਾ ਕਿਸੇ ਵਾਸਤੇ ਰਹੀ ਹਾਂ, ਜਾਣਾ ਸੀ ਅਸੀਂ ਕਿਸੇ ਕੋਲੇ, ਅਤੇ ਮੈਂ ਸੋਚਿਆ ਜੇ ਲੱਡੂ ਲੈ ਕੇ ਜਾਊਂਗੀ ਵੀ ਰੱਖੜੀਆਂ ਦਾ ਤਿਉਹਾਰ ਆ, ਪਰ ਪਤਾ ਨਹੀਂ ਖਾਣਾ ਕਿਹਦੇ ਕਰਮਾਂ 'ਚ ਹੋਊਗਾ।
ਲਓ ਜੀ, ਲੱਡੂ ਬਣ ਕੇ ਆਪਣੇ ਤਿਆਰ ਨੇ, ਲੱਡੂ ਵੱਟ ਲਏ। ਮੈਨੂੰ ਲੱਡੂ ਵੱਟਣੇ ਬਹੁਤ ਔਖੇ ਲੱਗਦੇ ਨੇ, ਮੈਨੂੰ ਬਹੁਤ ਟਾਈਮ ਲੱਗਦਾ ਲੱਡੂ ਵੱਟਣ 'ਚ, ਮੈਂ ਹੌਲੀ ਹੌਲੀ ਵੱਟਦੀ ਹੁੰਦੀ ਹਾਂ। ਦੋਨਾਂ ਹੱਥਾਂ 'ਚ ਬਰਾਬਰ ਮੈਂ ਲੱਡੂ ਨਹੀਂ ਵੱਟ ਸਕਦੀ, ਮੈਂ ਇੱਕ ਹੱਥ 'ਚ ਇਕੱਠਾ ਕਰੂੰ, ਪਹਿਲਾਂ ਬਾਈਂਡ ਕਰੂੰ, ਫਿਰ ਮੈਂ ਦੂਜੇ ਹੱਥ ਦੀ ਹੈਲਪ ਲਵਾਂਗੀ। ਲੱਡੂ ਵੱਟਣਾ ਮੈਨੂੰ ਬਹੁਤ ਔਖਾ ਲੱਗਦਾ ਗਾ, ਪਰ ਵੱਟ ਲਏ ਹੌਲੀ ਹੌਲੀ ਕਰਕੇ, ਟਾਈਮ ਤਾਂ ਮੈਨੂੰ ਬਹੁਤ ਲੱਗ ਜਾਂਦਾ। ਲੱਡੂ ਵੱਟ ਕੇ ਤਿਆਰ ਨੇ, ਖਾਣ 'ਚ ਬਹੁਤ ਟੇਸਟੀ ਬਣੇ। ਮੈਂ ਲੱਡੂ ਨਹੀਂ ਮੈਂ ਟੇਸਟ ਕੀਤਾ, ਮੈਂ ਥੋੜ੍ਹਾ ਜਿਹਾ ਮਟੀਰੀਅਲ ਐਂਡ ਤੇ ਬਚਿਆ ਥੋੜ੍ਹਾ ਜਿਹਾ ਮੂੰਹ 'ਚ ਪਾ ਕੇ ਦੇਖਿਆ, ਮਿੱਠਾ ਮੁੱਠਾ ਬਿਲਕੁਲ ਪਰਫੈਕਟ ਹੈ,
ਬਹੁਤ ਵਧੀਆ ਟੇਸਟ ਨਾਲ ਘਰੇ ਜਿਹੜਾ ਬੇਸਨ ਭੁੰਨਦੇ ਆਪਾਂ, ਬਹੁਤ ਵਧੀਆ ਇਹਨੂੰ ਹੌਲੀ ਹੌਲੀ ਭੁੰਨਦੇ ਆ, ਬਹੁਤ ਟੇਸਟੀ, ਇਹਦਾ ਟੇਸਟ ਨਾ ਬਹੁਤ ਵਧੀਆ ਆਉਂਦਾ। ਥੋੜਾ ਜਿਹਾ ਠੰਡੇ ਹੋ ਗਏ ਨਾ, ਮਤਲਬ ਕਿ ਸੈੱਟ ਜਿਹੇ ਹੋ ਗਏ, ਠੰਡੇ ਤਾਂ ਹੈਗੇ ਨਾ, ਹਲਕੇ ਸੈੱਟ ਜਿਹੇ ਹੋ ਗਏ ਜਦੋਂ ਫਿਰ ਮੈਂ ਇਹਨੂੰ ਕੰਟੇਨਰ 'ਚ ਪਾਉਂਗੀ। ਇੱਕ ਵਾਰ ਮੈਂ ਐਂ ਰੱਖਦਾ ਨਹੀਂ ਇਹਨਾਂ ਨੂੰ ਖੁੱਲੇ, ਤੇ ਦੁੱਧ ਨਾਲ ਬਹੁਤ ਵਧੀਆ ਬਾਈਂਡ ਹੁੰਦੇ ਨੇ। ਪਰ ਘਿਓ ਸਟਾਰਟਿੰਗ ਤੁਸੀਂ ਜ਼ਿਆਦਾ ਨਾ ਪਾਇਓ, ਜੇ ਘਿਓ ਪਹਿਲਾਂ ਹੀ ਜ਼ਿਆਦਾ ਪਾ ਲਿਆ ਗਰਮੀ ਵਿੱਚ ਖਾਸ ਕਰਕੇ, ਜੇ ਗਰਮੀ ਦੇ ਟਾਈਮ 'ਚ ਲੱਡੂ ਬਣਾਉਂਦੇ ਹੋਏ ਘਿਓ ਪਹਿਲਾਂ ਹੀ ਪਾ ਲਿਆ ਤਾਂ ਉਹ ਬਿਲਕੁਲ ਸੈੱਟ ਨਹੀਂ ਹੋਣਗੇ, ਫਿਰ ਦੁੱਧ ਬਹੁਤ ਜ਼ਿਆਦਾ ਪਊ। ਜੇ ਬਹੁਤ ਜ਼ਿਆਦਾ ਦੁੱਧ ਪਾਵਾਂਗੇ ਫਿਰ ਲੱਡੂ ਖਰਾਬ ਹੋਣ ਦਾ ਜਲਦੀ ਚਾਂਸ ਰਹਿੰਦੇ ਨੇ, ਜਲਦੀ ਖਰਾਬ ਹੋਣਗੇ ਲੱਡੂ। ਇਸ ਕਰਕੇ ਘੱਟ ਤੋਂ ਘੱਟ ਘਿਓ ਪਾਓ। ਜਦੋਂ ਬੇਸਨ ਭੁੰਨਿਆ ਜਾਂਦਾ ਤਾਂ ਫਿਰ ਘਿਓ ਨਿਕਲ ਆਉਂਦਾ ਇਹਦੇ ਵਿੱਚੋਂ, ਭੁੰਨ ਕੇ ਬੇਸਨ ਘਿਓ ਛੱਡ ਦਿੰਦਾ ਜਦੋਂ ਬੇਸਨ ਭੁੰਨਿਆ ਜਾਂਦਾ। ਇਸ ਕਰਕੇ ਘਿਓ ਸਟਾਰਟਿੰਗ 'ਚ ਨਾ ਪਾਓ, ਤੇ ਆਪਣੇ ਆਪ ਘਿਓ ਛੱਡ ਦਿੰਦਾ ਬੇਸਨ ਜਦੋਂ ਭੁੰਨਿਆ ਜਾਂਦਾ, ਫਿਰ ਨਹੀਂ ਤਾਂ ਲੱਡੂ ਬਣਾਉਣੇ ਔਖੇ ਹੋ ਜਾਂਦੇ ਨੇ। ਚਲੋ ਜੀ, ਇੱਧਰ ਮੇਰੀ ਦਾਲ ਵੀ ਬਣ ਗਈ। ਦਾਲ ਮੈਂ ਪਹਿਲਾਂ ਬਣਾਤੀ ਸੀਗੀ, ਫਿਰ ਮੈਂ ਕਿਹਾ ਲੱਡੂ ਵੱਟਣ ਤੇ ਟਾਈਮ ਲੱਗ ਜੂਗਾ। ਦਾਲ ਬਣੀ ਪਈ ਹੈ, ਟਾਈਮ ਹੋ ਗਿਆ 5:15 ਦਾ। ਮੈਂ ਹੁਣ ਜਾਣਾ ਗੁਰਦੁਆਰੇ ਤੇ ਮੈਂ ਆਟਾ ਗੁੰਨਣਾ ਰਹਿ ਗਿਆ, ਆਟਾ ਮੈਂ ਆ ਕੇ ਗੁੰਨ ਦੂੰਗੀ। ਮੈਂ ਹੁਣ ਕੱਪੜੇ ਚੇਂਜ ਕਰਦੀ ਹਾਂ, ਗੁਰਦੁਆਰੇ ਜਾਣਾ, ਇੱਕ ਦੋ ਭਾਂਡੇ ਨੂੰ ਸਾਫ਼ ਕਰਦੀ ਹਾਂ।